ਦੇ ਦੂਜੇ ਮੈਂਬਰ ਜਿਹੜੇ ਇਨਚਾਰਜ ਨੇ ਪਰ ਉਹ ਕਿਸੇ وجہ ਤੋਂ ਆ ਨਹੀਂ ਸਕੇ ਲੇਟ ਹੋ ਗਏ ਨੇ ਅ ਕਈ ਸਵਾਲ ਉੱਠ ਰਹੇ ਨੇ ਅੱਜ ਆਪ ਵਾਲੇ ਐਕਿਊਜ਼ੇਸ਼ਨ ਕਰ ਰਹੇ ਨੇ ਕਿ ਅਸੀਂ ਉਹਨਾਂ ਦੇ ਕਾਗਜ਼ ਫੜੇ ਅਸੀਂ ਉਹਨਾਂ ਨੂੰ ਕਰਨੀ ਦਿੱਤਾ ਤਾਂ ਇਹ ਥੋੜੀ ਸਪਸ਼ਟੀਕਰਨ ਕਰਨ ਲਈ ਅਸੀਂ ਤੁਹਾਨੂੰ ਬੁਲਾਇਆ ਕਿਉਂਕਿ ਤੁਹਾਡੇ ਰਾਹੀਂ ਲੋਕਾਂ ਕਰੀਏ ਮੈਸੇਜ ਪਹੁੰਚ ਗਿਆ ਸਭ ਤੋਂ ਪਹਿਲੇ ਜਿਹੜੇ ਇਹਨਾਂ ਦੇ ਕੈਂਡੀਡੇਟਸ ਨੇ ਜੇ ਕਿਸੇ ਦੇ ਅਸੀਂ ਰੋਕ ਦੇ ਜਾਂ ਅਸੀਂ ਕਾਗਜ਼ ਫਾੜ ਦੇ ਤਾਂ ਇਹਨਾਂ ਦੇ 60 ਦੇ 60 ਕੈਂਡੀਡੇਟਸ ਦੇ ਆਸਾਨੀ ਨਾਲ एक्सेप्टेंस ਨਹੀਂ ਹੁੰਦੇ ਮੇਰੇ ਖਿਆਲ ਚ 36 ਜਾਂ ਕੁਝ ਤਾਂ ਇਹਨਾਂ ਦੇ ਅ ਅਨੁਪੋਸਟ ਵੀ ਆ ਗਏ ਨੇ ਸੋ ਇਹ ਜਵਾਬ ਇਹਦੇ ਵਿੱਚ ਹੀ ਆ ਗਿਆ ਸਾਰਾ ਬਾਕੀ ਅ ਮੈਂ ਉਚਾਰਨਾ ਚਾਹੁੰਦੀ ਹਾਂ ਕਿ ਲੋਅ ਆਰਡਰ ਬਹੁਤ ਜ਼ਿਆਦਾ ਖਰਾਬ ਹੋ ਗਿਆ ਕਦੀ ਕਿਸੇ ਇਲੈਕਸ਼ਨ 'ਚ ਇਹ ਜੀ ਨੌਬਤ ਨਹੀਂ ਆਈ ਬੂਥ ਕੈਪਚਰਿੰਗ ਹੋ ਜਾਂਦੀ ਹੈ ਉਸ ਦਿਨ ਟੰਗ ਕਰਦੇ ਨੇ ਜੋ ਮਰਜ਼ੀ ਕਰਦੇ ਨੇ ਪਰ ਪਹਿਲੇ ਦਿਨ ਤੋਂ ਕਾਗਜ਼ ਨਾ ਪਾਉਣ ਦੇ ਲਈ ਉਸਦੇ ਬਾਅਦ ਘੰਟੇ-ਘੰਟੇ ਬਾਅਦ ਪੁਲਿਸ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਥ੍ਰੈਟ ਕਰਦੇ ਨੇ ਉਹਨਾਂ ਦੇ ਉੱਤੇ ਅਲਿਗੇਸ਼ਨ ਐਫ ਆਰ ਫਾੜਨ ਡਨੇ ਜਿਸਾ ਚੇਨ ਸਨੈਚਿੰਗ ਹੋ ਗਈ ਚੁੰਨੀ ਫਾੜ ਲਈ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੇ ਇਹ ਇੰਨੇ ਕੰਫੀਡੈਂਟ ਹੈ ਕਿ ਸਾਡੀ ਸਰਕਾਰ ਇੰਨਾ ਵਧੀਆ ਕਰ ਰਹੀ ਹੈ ਸਾਡੇ ਇਹਨਾਂ ਦੇ ਪ੍ਰੈਸ ਕਾਨਫਰੰਸ ਦੇ ਕਹਿੰਦੇ ਆ ਕਿ ਸਾਡੇ ਲੋਕ ਇੰਨੇ ਖੁਸ਼ ਹੈ ਸਾਡੇ ਨਾਲ ਕਿ ਇੰਨੇ ਨੇ ਬੰਦਿਆਂ ਨੇ ਅਪਲਾਈ ਕੀਤਾ ਇੰਨਾ ਕੁਝ ਹੋਇਆ ਤਾਂ ਇਹਨਾਂ ਨੂੰ ਇਹ ਨੋਬਟੀ ਨਹੀਂ ਆਣੀ ਚਾਹੀਦੀ ਸੀ ਤੁਸੀਂ ਕਦੀ ਸੁਣਿਆ ਹੈ ਇਹ ਇੱਕ ਪੂਰੀ ਦੀ ਪੂਰੀ ਮਿਊਂਸਪੈਲਿਟੀ ਦੇ ਵਿੱਚ ਇੱਕ ਇੰਡੀਪੈਂਡੈਂਟ ਤੱਕ ਨਹੀਂ ਕੋਈ ਆਪਣਾ ਪਰਚਾ ਦਰਜ ਕਰਦਾ ਇਹ ممکن ਹੋ ਸਕਦਾ ਹੈ ਇੰਡੀਆ ਲੈਵਲ ਦੀਆਂ ਪਾਰਟੀਆਂ ਕਾਂਗਰਸ ਪਾਰਟੀ ਭਾਜਪਾ ਪਾਰਟੀ ਸਭ ਤੋਂ ਪੁਰਾਣੀ ਸਟਰੋਂਗ ਪਾਰਟੀਆਂ ਕਾਲੀਦਾਲ ਪਾਰਟੀ ਇਹ ਕੋਈ ਵੀ ਨਹੀਂ ਆਪਣਾ ਕੈਂਡੀਡੇਟ ਖੜਾ ਕਰ ਸਕਦੇ ਛੋਟੀ ਜੀ ਜਗ੍ਹਾ ਦੇਵੀਗੜ੍ਹ ਸਨੌਰ ਦਾ ਇਹੀ ਸਾਰਾ ਕੁਝ ਹੈ ਸਰੇ ਆਮ ਚੂਥ ਆਪਣੇ ਸਾਹਮਣੇ ਇਹਨਾਂ ਨੇ ਸਾਬਤ ਕਰਤਾ ਆਪਣੇ ਇਹਨਾਂ ਨੇ ਸਬੂਤ ਦਿੱਤੇ ਹਰ ਇੱਕ ਚੀਜ਼ ਦੇ ਔਰ ਬਾਕੀ ਪਟਿਆਲੇ ਦੇ ਉੱਤੇ ਜੋ ਇਹ ਕਹਿ ਰਹੇ ਨੇ ਕਿ ਅਸੀਂ ਗਾਰੰਟੀਆਂ ਜਿਹੜੀਆਂ ਇਹਨਾਂ ਨੇ ਪੰਜ ਦਿੱਤੀਆਂ ਨੇ ਉਹਦੇ ਤੇ ਯਾਓ ਯੂ ਲਾਈਕ ਟੂ ਸਪੀਕ ਜਿਹੜੀਆਂ ਪੰਜ ਗਾਰੰਟੀ ਹਾਂ 36 36 ਨੂੰ ਕਾਗਜ਼ ਨਹੀਂ ਭਰਨ ਦਿੱਤੇ 32 ਦੇ ਕਾਗਜ਼ ਭਰੇ ਗਏ ਸੀ ਬਾਕੀ 31 ਦੇ ਤਾਂ ਬਾਕੀਆਂ ਦੇ ਬਾਕੀਆਂ ਦੇ ਸੌਰੀ ਉਹ ਗਲਤ ਹੋ ਗਿਆ 36 ਦੇ ਨਹੀਂ ਭਰਨ ਦਿੱਤੇ ਬਾਕੀ ਜਿਹੜੇ ਸੀ ਉਹਨਾਂ ਦੇ ਰੱਦ ਕਰਕੇ ਅੱਜ ਦੀ ਸਥਿਤੀ ਤੇ 24 ਬੀਜੇਪੀ ਦੇ ਕੈਂਡੀਡੇਟ ਖੜੇ ਨੇ 26 ਆਪ ਦੇ 26 ਸੌਰੀ ਅਕਾਲੀ ਦਲ ਦੇ ਔਰ 26 ਕਾਂਗਰਸ ਦੇ 60 ਦੇ 60 ਆ ਆਪ ਪਾਰਟੀ ਬਹੁਤ ਉਮੀਦਵਾਰ ਜਿਹੜੇ ਤੁਹਾਡੇ ਖੜੇ ਨੇ ਬੀਜੇਪੀ ਦੇ ਸ਼ੋਅ ਲੜ ਰਹੇ ਨੇ ਉਹਨਾਂ ਤੋਂ ਤਾਂ ਪ੍ਰਸ਼ਨ ਕੀਤਾ ਜਾ ਰਿਹਾ ਕਿਸੇ ਤਰ੍ਹਾਂ ਦੀ ਫਰੇਡਿੰਗ ਆ ਰਹੀ ਹੈ ਉਹਨਾਂ ਤੋਂ ਪ੍ਰਸ਼ਨ ਕੀਤਾ ਜਾ ਰਿਹਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਥ੍ਰੈਟ ਕਰ ਰਹੇ ਨੇ ਇਹੀ ਮੈਂ ਕਿਹਾ ਦੋ ਤਿੰਨਾਂ ਦੇ ਉੱਤੇ ਐਫ ਆਈ ਆਰ ਲਾਤੀ ਕੁੱਕਾ ਜੀ ਜਿਨ੍ਹਾਂ ਦੇ ਸਾਰਾ ਕੁਝ ਖਤਮ ਵੀ ਕਰਤਾ ਇਹਨਾਂ ਤੇ ਵੀ ਕੇਸ ਕਰ ਦਿੱਤਾ ਨਾਨ ਬੇਲੇਬਲ ਕੇਸ ਕਰ ਦਿੱਤਾ ਆ ਸਾਡੇ ਹੋਰ ਦੋਆ ਦੇ ਉੱਤੇ ਵੀ ਚੇਨ ਸਨੇਚਿੰਗ ਦਾ ਚੁੰਨੀ ਭੜੰਦ ਇਹ ਜੇ ਕੇਸ ਕਰਤੇ ਨੇ ਔਰ ਤੁਸੀਂ ਇਹ ਮੰਨੋ ਕਿ ਸਭ ਤੋਂ ਜਿਹੜੀ ਬੜੀ ਗੱਲ ਜਿਹੜੀ ਉਸ ਦਿਨ ਲੇਡੀਜ਼ ਦਾ ਅਪਮਾਨ ਹੋਇਆ ਔਰ ਕੁਝ ਦਿਨ ਪਹਿਲੇ ਸਾਡੇ ਇੱਕ ਕੈਂਡੀਡੇਟ ਜਾਂ ਲੇਡੀਜ਼ ਡੋਰ ਟੂ ਡੋਰ ਜਾ ਰਹੀਆਂ ਸੀ ਤਾਂ ਮੂੰਹ ਤੇ ਰਮਾਲ ਬੰਨ ਕੇ ਛੁਰੀਆਂ ਕੱਢ ਕੇ ਉਹਨਾਂ ਨੂੰ ਸਰੇਟਨ ਕੀਤਾ ਕਿ ਤੁਸੀਂ ਆਪਣੇ ਕੈਂਪੇਨ ਬੰਦ ਕਰੋ ਜੇ ਕੈਂਪੇਨ ਬੰਦ ਕਰਵਾਣੀ ਹੈ ਤਾਂ ਇਹਨਾਂ ਦੀ ਤੁਹਾਨੂੰ ਪਤਾ ਚੱਲ ਜਾਂਦਾ ਤੇ ਇਹਨਾਂ ਦੇ ਕਹੇ ਜੇ ਕੈਂਡੀਡੇਟ ਨੇ ਇਹਨਾਂ ਦੀ ਅਸਲੀ ਜੇ ਕੈਂਪੇਨ ਹੋਇਆ ਤਾਂ ਇਹਨਾਂ ਦੀ ਉਮੀਦ ਕੀ ਹੈ ਕਿ ਇਹਨਾਂ ਦੇ ਕੋਈ ਨਹੀਂ ਜਿੱਤਦੇ ਇਹ ਬਿਲਕੁਲ ਨਹੀਂ ਬਣਾਉਂਦੇ ਕੋਆਪਰੇਸ਼ਨ ਨੈਸ਼ਨਲ ਇਲੈਕਸ਼ਨਲ ਕਮਿਸ਼ਨ ਕੋਲ ਵੀ ਪਹੁੰਚ ਕੀਤੀ ਸੀ ਆਪਾਂ ਨੂੰ ਕੋਈ ਇਨਫੋਰਮੈਂਸ ਕੋਈ ਦਬਾਅ ਆਇਆ ਕੋਈ ਇਸ ਤਰ੍ਹਾਂ ਕੀ ਜਾਂ ਨਹੀਂ ਅਸੀਂ ਮੂਰ ਕੀਤਾ ਸੀਗਾ ਮਹਿਲਾ ਕਮਿਸ਼ਨ سے ਵੀ

ਸਭ ਨੂੰ ਅਸੀਂ ਮੇਲਸ ਭੇਜੀ ਰਹੇ ਹਾਂ ਲਗਾਤਾਰ ਰੋਜ਼ ਕਈ ਮੇਲਸ ਜਾਂਦੀਆਂ ਨੇ ਜਿਉਂ-ਜਿਉਂ ਸਾਨੂੰ ਪਤਾ ਚੱਲਦਾ ਅਸੀਂ ਆਪ ਜਾਂਦੇ ਹਾਂ ਸਾਡੇ ਬੀਜੇਪੀ ਦੇ ਹੋਰ ਕਾਰਜਕਰਤਾ ਲੀਡਰਸ ਸਾਰੇ ਪਹੁੰਚਦੇ ਨੇ ਪਰ ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈ ਔਰ ਲਗਾਤਾਰ ਹੈ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਪੁਲਿਸ ਦੀ ਹੈ ਉਹ ਨਾ ਕਿ ਜਿਹੜਾ ਲਾਅ ਐਂਡ ਆਰਡਰ ਉਹਨਾਂ ਨੂੰ ਸਾਹਮਣਾ ਚਾਹੀਦਾ ਇਹ ਸ਼ਹਿ ਦੇ ਰਹੇ ਨੇ ਕਿ ਜਿਹੜੇ ਇਹ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ ਭੰਗ ਕਰ ਰਹੇ ਨੇ ਔਰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਖਲੀ ਕੋਈ ਕੈਂਪੇਨ ਨਹੀਂ ਚੱਲ ਰਹੀ ਇੱਥੇ ਲੋਕ ਵਸਦੇ ਨੇ ਸਾਡੇ ਬੱਚੇ ਆ ਬੱਚੇ ਸਕੂਲ ਜਾਂਦੇ ਆ ਕਾਲਜ ਜਾਂਦੇ ਆ ਲੇਡੀਜ਼ ਹੈਗੀ ਆ ਨੇ ਪੂਰੀ ਫੋਟਿਆਲੇ ਦੇ ਵਿੱਚ ਪੂਰੀ ਜਿਹੜੀ ਜਨਤਾ ਹੈਗੀ ਆ ਉਨੂੰ ਹਰਿਸ ਮੋਟਾ ਤੁਸੀਂ ਕੀ ਉਹਨਾਂ ਦੇ ਲਈ ਵੀ ਨਹੀਂ ਤੁਸੀਂ ਲਾਅ ਆਰਡਰ ਮੇਨਟੇਨ ਕਰ ਸਕਦੇ ਬਰਾਦਰੀ ਨੂੰ ਜਿਹੜੇ ਉਹਨਾਂ ਨੇ ਕਿਹਾ ਸੀ ਕਿ ਪਾਰਟੀ ਹੋਲਡਿੰਗ ਕਰਨੀ ਹੈ ਜਿਹੜਾ ਨੋਮੀਨੇਸ਼ਨ ਆ ਰਹੀ ਹੈ ਇਹ ਪੁਲਿਸ ਜੀ ਮੌਜੂਦ ਕੀ ਸੀ ਮੰਦੇ ਵੀ ਪੁਲਿਸ ਦੇ ਵਿੱਚ ਇਹਨਾਂ ਦਾ ਆਪ ਦਾ ਕੰਟਰੋਲ ਨਹੀਂ ਆਇਆ ਕਿ ਜਿਹੜਾ ਤੁਸੀਂ ਇਹਨਾਂ ਨੇ ਜਵਾਬ ਕਿ ਸਵਾਲ ਦਾ ਜਵਾਬ ਕੋਈ ਨਹੀਂ ਦੱਸੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਹੇਠਾਂ ਆਇਆ ਸਾਰਾ ਕੁਝ ਕੋਈ ਪਰੰਪਰਾ ਹੁੰਦੀ ਹੈ ਕੋਈ ਕੁਝ ਹੁੰਦੀ ਹੈ ਅਸੀਂ ਸੈਂਟਰ ਕੇਂਦਰ ਦੇ ਵਿੱਚ ਕੰਪਲੇਂਟ ਸਾਨੂੰ ਪਹਿਲੇ ਇਲੈਕਸ਼ਨ ਕਮਿਸ਼ਨ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਪੈਂਦੀ ਹੈ ਉਹ ਅਸੀਂ ਕਰਤੀ ਸਾਰੀਆਂ ਕੰਪਲੇਂਟਾਂ ਕਰਤੀਆਂ ਸਾਨੂੰ ਇਹ ਵੀ ਪਤਾ ਤੇ ਕਦੀ ਵੀ ਕੋਈ ਐਕਸ਼ਨ ਹੁੰਦਾ ਨਹੀਂ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹ ਨਹੀਂ ਕਿ ਹਾਰ ਹੈ ਜਿੱਤ ਹੈ ਸਾਨੂੰ ਫੇਸ ਪਹੁੰਚ ਗਿਆ ਸਾਡੇ ਕੈਂਡੀਡੇਟਾਂ ਦਾ ਜੋ ਲੋਕਤੰਤਰ ਹੱਕ ਹੈ ਉਹ ਮਾਰਿਆ ਗਿਆ ਕਿਉਂਕਿ 5 ਸਾਲਾਂ ਬਾਅਦ ਹਰ ਇੱਕ ਦੀ ਉਮੀਦ ਹੁੰਦੀ ਹੈ ਕਿ ਅਸੀਂ ਵੀ ਕੁਝ ਬਣੀਏ ਲੜਾਈ ਲੜੋ ਜਿਹੜਾ ਮਰਜੀ ਜਿੱਤੇ ਹਾਰੇ ਉਹ ਬਣਾਏ ਪਰ ਉਹ ਇਹਨਾਂ ਨੇ ਉਹ ਹੱਕ ਮਾਰਿਆ ਪਰ ਉਹਦਾ ਵੀ ਸਾਨੂੰ ਪਤਾ ਕਿ ਚਲੋ ਇਹ ਸਹਿਣਾ ਪਊਗਾ ਜੋ ਡਰ ਵਾਲੀ ਗੱਲ ਹੈ ਕਿ ਜਿਹਹ ਜਿਹੇ ਇਹਨਾਂ ਨੇ ਗਵਰਨਮੈਂਟ ਚ ਚਲਾਈ ਹੈ ਜਿਹਹ ਜਿਹੇ ਇਹਨਾਂ ਦੇ ਐਮਐਲਏ ਹੈਗੇ ਨੇ ਇਹ ਹੈ ਜੀ ਪਰੰਪਰਾ ਇਹ ਹੈਗੀ ਐ ਸਾਨੂੰ ਸ਼ੰਕਾ ਹੈ ਸਾਨੂੰ ਦੁੱਖ ਹੈ ਕਿ ਇਹ ਜੇ ਬੰਦਿਆਂ ਦੇ ਹੱਥ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਹੈਗਾ ਸਾਡੇ ਪਟਿਆਲੇ ਦਾ ਭਵਿੱਖ ਇੱਥੇ ਚਲਾ ਗਿਆ ਇੱਥੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਇਹ ਆਪਣੀ ਗਾਰੰਟੀਆਂ ਲੈ ਕੇ ਗਏ ਨੇ ਕਿ ਅਸੀਂ ਡੰਪ ਉਠਾ ਦਾਂਗੇ ਦੰਪਤਾ ਪਹਿਲੇ ਉੱਪਰ ਆ ਠੀਕ ਤਕਰੀਬਨ ਇਹਨਾਂ ਨੇ ਆ ਕੇ ਫੇਰ ਸ਼ੁਰੂ ਕਰਤਾ ਜਿਹੜੇ ਲਾਏ ਹੋਏ ਸੀ ਯੂਨਿਟ ਥਾ ਥਾ ਕੇ ਉਹ ਥੇ ਹੀ ਖਤਮ ਹੋ ਜਾਏ ਉਹ ਇਹਨਾਂ ਨੇ ਚੱਲਣ ਨਹੀਂ ਦਿੱਤੇ ਉਹ ਪੈਸਾ ਰੱਦ ਹੋ ਗਿਆ ਉਸਦੇ ਬਾਅਦ ਇਹ ਕਹਿੰਦੇ ਪੀਣ ਵਾਲਾ ਪਾਣੀ ਸਹੀ ਵੀ ਉਹ ਤਾਂ ਸਾਰਾ ਕੰਮ ਹੋਈ ਹੋਇਆ ਹੈ ਸੂਏਜ ਦੀ ਗੱਲ ਕੀਤੀ ਸੂਏਜ ਸਾਰੀ ਅਮਰਤ ਸਕੀਮ ਦੇ ਸੈਂਟਰ ਤੋਂ ਆਈ ਹੋਈ ਹੈ ਸੋ ਇਨਰਿਆ ਕੀ ਗਾਰੰਟੀਆਂ ਇੱਕ ਜਿਹੜੀ ਸੀਸੀਟੀਵੀ ਕੈਮਰੇ ਦੀ ਗਾਰੰਟੀ ਕਹੀ ਹੈ ਮੈਂ ਤਾਂ ਅਜੀ ਤੁਹਾਨੂੰ ਪੁੱਛਦੀ ਹਾਂ ਇਹਦਾ ਤਾਂ 21 ਤਰੀਕ ਨੂੰ ਹੀ ਪਤਾ ਚੱਲ ਜਾਊ ਕਿ ਪਟਿਆਲੇ ਸ਼ਹਿਰ ਦੇ ਵਿੱਚ ਕਿੰਨੇ ਸੀਸੀਟੀ ਕੈਮਰਾ ਬੰਦ ਨੇ ਕਿੰਨੇ ਚੱਲ ਰਹੇ ਨੇ ਕਿ ਇਹਨਾਂ ਦੇ ਜਿਹੜੇ ਸਬੂਤ ਹੈ ਕੋਈ ਰਿਪੋਰਟ ਨਾ ਹੋਵੇ ਮੈਮ ਤੁਸੀਂ ਆਸੋਰਤੀ ਜ਼ਰੂਰੀ ਕੀ ਤਰੀਕ ਨੂੰ ਪਤਾ ਹੋਈਆਂ ਨਹੀਂ ਅਮਰਿੰਦਰ ਸਿੰਘ ਰਾਜ ਆਪਣੇ ਕਾਇਕੀ ਪਟਿਆਲਾ ਉੱਥੇ ਕੇ ਕੇ ਕਿ ਇਹ 9 ਤਰੀਕ ਨੂੰ 9 ਵਜੇ ਤੱਕ ਹੀ ਇਲੈਕਸ਼ਨ ਖਤਮ ਹੋ ਜਾਣਾ ਹੈ ਯਾਨੀ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਲੈਕਸ਼ਨ ਬਾਰੇ ਦੇ ਵਿੱਚ ਕੁਝ ਹੋ ਸਕਦਾ ਹੈ ਤਾਨੂੰ ਵੀ ਕੋਈ ਸ਼ੰਕਾ ਹੈ ਜਾਂ ਤੁਸੀਂ ਕੋਈ ਤਿਆਰੀ ਕਰ ਰਹੇ ਹੋ ਉਸ ਨੂੰ ਲੈ ਕੇ ਕਿ ਅੰਦਰ ਚੋਕ ਦੀ ਸਿਕਿਉਰਿਟੀ ਦੀ ਗੱਲ ਕੀਤੀ ਹੈ ਨਹੀਂ ਦੇਖੋ ਇਹਦੇ ਵਿੱਚ ਕੇਂਦਰ ਕੋਈ ਸਿਕਿਉਰਿਟੀ ਨਹੀਂ ਦੇ ਸਕਦਾ ਸਟੇਟਲ ਇਲੈਕਸ਼ਨ ਕਮਿਸ਼ਨਰ ਕੋਈ ਨਿਯਮ ਹੈ ਨਹੀਂ ਸੰਵਿਧਾਨ ਸੰਵਿਧਾਨ ਕਰੀ ਜਾਂਦੇ ਆ ਸੈਂਟਰ ਸੰਵਿਧਾਨ ਕਰਕੇ ਇੱਥੇ ਨਹੀਂ ਭੇਜ ਰਹੀ ਕਿਸੇ ਨੂੰ ਕਿਉਂਕਿ ਇਹ ਸੰਵਿਧਾਨ ਦੇ ਵਿੱਚ ਨਹੀਂ ਹੈ ਇਹਨਾਂ ਦਾ ਰੋਲ ਹੈ ਕਿ ਇਹ ਪ੍ਰਜਾ ਦੀ ਵੀ ਪ੍ਰੋਟੈਕਸ਼ਨ ਕਰਨ ਲੱਗਦਾ ਉਸ ਕੋਈ ਪ੍ਰੋਟੈਕਸ਼ਨ ਨਹੀਂ ਹੋ ਪਾਈਗੀ ਜਿਹੜਾ ਆਪਣੇ ਆਪ ਨੂੰ ਬਚਾ ਗਿਆ ਬਚਾ ਗਿਆ ਸਿਕਿਉਰਿਟੀ ਦੀ ਮੰਗ ਕਰੋਗੇ ਸਿਕਿਉਰਿਟੀ ਦੀ ਡਿਮਾਂਡ ਕੀਤੀ ਆ ਪਰ ਇਹਨਾਂ ਨੇ ਇਹ ਸਟੇਟ ਇਲੈਕਸ਼ਨ ਜਿਸ ਦਾ ਮੈਂ ਬਾਰ ਬਾਰ ਕਹਿੰਦੀ ਆ ਸਟੇਟ ਦੇ ਹੈਟਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਉਹੀ ਡਿਸਾਈਡ ਕਰਨਗੇ ਕਿ ਕੀ ਕਰਨਾ ਕੀ ਨਹੀਂ ਬੋਲੇ ਜਿਵੇਂ ਨਾ ਲੱਗਦਾ ਵੀ ਜਿਹੜੇ ਉਮੀਦਵਾਰ ਹੈਗੇ ਤੁਹਾਡਾ ਦੱਸਣਗੇ ਨਹੀਂ ਉਹਦੇ ਦੇ ਕਰਦੇ ਸਿਕਿਉਰਟੀ ਜਿਹੜੀ ਕਿ ਪੰਜਾਬ ਬੂਲ ਦੇ ਅੰਦਰ ਆ ਗਈ ਹੈ ਪੰਜਾਬ ਕਰਕੇ ਉਮੀਦਵਾਰ ਦਰਨਗੇ ਇਸ ਦੇ ਨਾਲ ਦੇਖੋ ਡਰ ਸਭ ਨੂੰ ਹੁੰਦਾ ਹੈ ਅਸੀਂ ਸਾਰੇ ਇਨਸਾਨ ਹੈ ਤੁਹਾਨੂੰ ਮੈਨੂੰ ਵੀ ਹੁੰਦਾ ਹੈ ਔਰ ਇੱਕ ਗੱਲ ਹੋਰ ਹੁੰਦੀ ਹੈ ਕਿ ਜਿੱਥੇ ਲੜਾਈ 'ਚ ਖੜੀ ਹੋ ਜਾਓ ਉੱਥੇ ਅੰਤ ਤੱਕ ਤੁਹਾਨੂੰ ਖੜਨਾ ਪੈਂਦਾ ਚਾ ਜੋ ਮਰਜ਼ੀ ਹੋਏ ਜੇ ਸਾਰਾ ਕੁਝ ਹੀ ਉਠਾ ਦੇਣਗੇ 9 ਵਜੇ ਤੱਕ 9 ਵਜੇ ਤੱਕ ਅਸੀਂ ਕਹਿ ਕਿ ਤੁਹਾਡੇ ਹੈਗੇ ਆ 24 ਤਕਰੀਬ ਉਮੀਦਵਾਰ ਬਿਲਕੁਲ ਖੜੇ ਆ ਉਹਨਾਂ ਦੇ ਕਿਵੇਂ ਜਿਹੜਾ ਕਰਦੇ ਹੋ ਦੇਖੋ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਬੰਦੇ ਸਾਡੇ ਹੋਰ ਕਾਰਜਕਰਤਾ ਉਹਨਾਂ ਉੱਥੇ ਖੜੇ ਹੋਵਾਂਗੇ ਅਸੀਂ ਇਹ ਵੀ ਉਹਨਾਂ ਨੂੰ ਹਦਾਇਤ ਦਿੱਤੀ ਕਿ ਲੜਾਈ ਨਹੀਂ ਕਰਨੀ ਕਿਉਂਕਿ ਜੇ ਕੁਝ ਉਨੇ ਕੀ ਹੋਗੇ ਇਹਨਾਂ ਨੇ ਪਹਿਲੇ ਸਾਡੇ ਕੈਂਡੀਡੇਟਾਂ ਨੂੰ ਹੀ ਅੰਦਰ ਕਰ ਦੇਣਾ ਮੈਂ ਤੁਸੀਂ ਉਹ ਡੇਟਾ ਕੱਢਿਆ ਸਾਰੇ ਸਭ ਚੋਰ ਚੋਰ 50 50 ਜਿਹੜਾ ਲੈ ਰਹੇ ਨੇ ਵੀ ਇਹਦਾ ਕੋਲੀ ਹੈ ਕੋਲੀ ਜੀ ਪਰਿਵਾਰ ਦੇ ਵਿੱਚ ਹੀ ਚੱਲਿਆ ਜਨਤਾ ਨੇ ਕਿਹਾ ਕਿ 50 50 ਦੇ ਵਿੱਚ ਇਹ ਸਲੀਸਤ ਕੋਲੀ ਦਾ ਤੁਹਾਡਾ ਸੱਚਾ ਸੀ ਤੂੰ ਤਾਂ ਵਿਗਰਿਓ ਜਿੱਤ ਪਾਲ ਕੋਲੀ ਤੇ ਸਬੀਤ ਕੋਲੀ ਨੇ ਸਾਜਾ ਮੈਂ ਦੇਖੋ ਸਰਜੀਤ ਕੋਲੀ ਜੀ ਹੈ ਨਹੀਂ ਉਹਨਾਂ ਦੇ ਉੱਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੇ ਔਰ ਠੀਕ ਹੈ ਮੈਂ ਵੀ ਰਾਜੇ ਪਰਿਵਾਰ ਦੇ ਵਿੱਚ ਨਹੀਂ ਜੰਮੀ ਸੀ ਪਰ ਮੈਨੂੰ ਫਕਰ ਹੈ ਕਿ ਮੈਂ ਇਸ ਰਾਜ ਦੇ ਪਰਿਵਾਰ ਦੇ ਵਿੱਚ ਹਾਂ ਇਹਨਾਂ ਨੇ ਬਹੁਤ ਕੁਝ ਕੀਤਾ ਸਟੇਟਲੀ ਇਸ ਲਈ ਇਹਨਾਂ ਗੱਲਾਂ ਚ ਨਹੀਂ ਜਾਣਾ ਚਾਹੀਦਾ ਕਿਸੇ ਨੂੰ ਨਹੀਂ ਹੈ ਕੌਣ ਕੌਣ ਕਿੱਥੇ ਜੰਮਿਆ ਕਿੱਥੇ ਪੜਿਆ ਇਹ ਹੈ ਕਿ ਲੋਕਾਂ ਦੀ ਸੇਵਾ ਕਿਸ ਤਰ੍ਹਾਂ ਕਰਦੇ ਤੁਸੀਂ ਆਪਣਾ ਫਰਜ਼ ਕਿਸ ਤਰ੍ਹਾਂ ਨਿਭਾ ਰਹੇ ਹੋ ਇਹ ਗੱਲਾਂ ਮੈਨੇ ਰੱਖਦੀਆਂ ਹਨ ਅਗਰ ਤੁਸੀਂ ਦੇਖਿਆ ਕਿ ਟਾਰਗੇਟ ਕੌਣ ਸੀਗਾ ਕਾਂਗਰਸ ਟਾਰਗੇਟ ਸੀ ਭਾਜਪਾ ਟਾਰਗੇਟ ਸੀ ਆ بلدا جنہا جیلسا کے بات ، موزні روز نمائے ع томائل 돌رہ ਔਰ ਜਿਹੜੀ ਗੱਲ ਨਹੀਂ ਹੋਈ ਉਹਦੇ ਉੱਤੇ ਆਪਾਂ ਟਿੱਪਣੀ ਨਹੀਂ ਕਰਦੇ ਜਦੋਂ ਦੋਵੇਂ ਬੈਗੇ ਨੇ ਕੀ ਤੁਹਾਡਾ ਕੋਈ ਵੱਡਾ ਲੀਡੂ ਕੇ ਪਰਵਾਰੇ ਸੀ ਕਿਉਂਕਿ ਤੁਹਾਡਾ ਲੀਡ ਤੁਹਾਡੇ ਕੈਂਡੀਡੇਟ 5-4 ਖੜੇ ਜਿਨ੍ਹਾਂ ਨੂੰ ਕੀ ਕਹਿ ਰਹੇ ਖੜੇ ਨੇ ਉਹਦੇ ਹੱਕ ਦੇ ਵਿੱਚ ਪਟਿਆਲੇ ਸ਼ਹਿਰ ਤੇ ਲੋਕ ਨੂੰ ਦੱਸਣ ਦੇ ਵੀ ਕਿਸ ਤਰ੍ਹਾਂ ਜਿਹੜੀ ਸੰਗਾਪ ਨਹੀਂ ਬੋਲਦਾ ਕਰਦੀ ਕਿ ਕਿਹਦਾ ਜਵਾਬ ਬੋਲਦਾ ਰਹੇ ਤੁਸੀਂ ਉਹ ਹੀ ਦੇਖੋ ਦੇਖੋ ਇਸ ਇਲੈਕਸ਼ਨ ਦੇ ਲਈ ਸਾਡੇ ਸਰੂਪ ਸਿੰਘ ਲਾ ਜੀ ਸਾਡੇ ਦਮਨ ਬਾਜਵਾ ਜੀ ਔਰ ਗਰੇਵਾਲ ਜੀ ਉਹਨਾਂ ਦਾ ਥੋੜਾ ਜਿਆਦਾ ਕੋਈ ਕੰਮ ਹੋ ਗਿਆ